ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੁਣ ਭਰਨ ਲੱਗੇ ਆ ਫੇਰ ਟੈਂਕੀਆਂ, ਟੈਂਕੀਆਂ ਹੋ ਗਈਆਂ ਖਤਮ। ਹੁਣ ਲਾਉਣ ਦੇ ਤਾਰਾਂ ਮੋਟਰ ਦੀਆਂ, ਫਿਰ ਪਾਉਂਦੇ ਆ ਤੇ ਦੋ ਟੈਂਕ ਦੋ ਦੋ ਟੈਂਕੀਆਂ ਖਾ ਗਏ ਦੋਵੇਂ ਰਾਤ ਰਾਤ ਜੀ। ਤੇ ਡਰਮ ਵੀ ਖਾਲੀ ਹੋ ਹੀ ਚੱਲਿਆ। ਇਹਦੀ ਡਰਮ ਵੀ ਹੋ ਗਿਆ ਖਾਲੀ ਨੀਲੂ ਵੀਰੇ। ਇੱਕ ਡਰਮ ਹੋ ਗਿਆ ਖਾਲੀ, ਹਲੇ ਅੰਦਰ ਪਏ ਆ। ਡਰਮ ਖਾਲੀ ਹੋ ਗਿਆ ਈ। ਲੱਗ ਪਏ ਆਪਾਂ ਹੁਣ ਤੇਲ।
ਅਜੇ ਗਰੀਬ ਗਰੂਬ ਨਹੀਂ ਬਣੇ ਗਏ ਇਦਾਂ ਕਹੇ ਨਿਆਣੇ ਕਰਨਾ।
ਅਜੇ ਮੁੰਡੇ ਜਾਨ ਸ਼ੈਨ ਨਹੀਂ ਹੋਏ। ਕਿੰਨੇ ਵਜੇ ਡੱਕੇ ਟਰੈਕਟਰ ਰਾਤੀ?
ਸਾਢੇ ਚਾਰ।
ਸਾਢੇ ਚਾਰ ਡੱਕੇ ਤੇ ਸਾਢੇ ਚਾਰ ਚ ਇਹਨੂੰ ਟੈਂਕੀਆਂ ਦੋ ਫੂਕਦੀਆਂ ਨਾ। ਕਿੰਨੇ ਵਜੇ ਲੱਗੇ ਹੋਵਾਂਗੇ ਸ਼ਾਮ ਨੂੰ?
ਕੰਮ ਗੋਡਿਆਂ ਪਰਨੇ ਆ ਗਏ। ਸਾਢੇ ਨੌ, ਸਾਢੇ ਨੌ ਲੱਗ।
ਸਾਢੇ ਨੌ ਰਾਤ ਨੂੰ ਲੱਗੇ ਸੀ ਤੇ ਸਾਢੇ ਚਾਰ ਤੱਕ ਦੋ ਟੈਂਕੀਆਂ ਖਤਮ ਕਰ।
ਇਹ ਦੋ ਟੈਂਕਾਂ ਨੇ ਖਾਦਾ, ਟੈਂਕੀ ਨੇ ਨਹੀਂ ਖਾਦਾ।
ਇਹਨੇ ਨਹੀਂ ਬਸ ਤੇਲ ਖਾਦਾ, ਇਹ ਸੁੰਘਦਾ ਵਿਚਾਰਾ। ਉਹਨੇ ਵੀ ਕਰਤੀ ਟਾਈਮ ਨਾਲ ਹੀ ਖਤਮ।
ਅੱਧੀ ਟੈਂਕੀ ਖਾ ਗਿਆ ਉਹ ਵੀ।
ਅੱਧੀ ਤੂੰ ਮਾਂ ਪਿਆਇਆ ਬੜਾ ਮੈਨੂੰ ਇਹ ਕੁੜੀ।
ਭਿਉਂਦਾ ਸਵਾਦ ਆਉਂਦਾ ਉਹਦੇ।
ਅੱਛਾ, ਲੱਗੇ ਆਪਾਂ ਵਾਹੁਣ ਫੇਰ ਪੈਲੀ। ਆ ਝੋਨਾ ਵੱਢਣ ਵਾਲਾ ਰਹਿੰਦਾ ਬਸ, ਇਹ ਵੀ ਵੱਢ ਦੇਣਾ ਅੱਜ। ਇੱਧਰ ਕੇਰੀ ਜਾਂਦੇ ਆ ਕਣਕ ਜਿਹੜੀ ਰਾਤ ਪੈਲੀ ਵਾਹੀ। ਉਹ ਖਲੋਤਾ ਉੱਧਰ ਛੇ ਸੌ ਪਚਵੰਜਾ ਦੇ ਪਿੱਛੇ ਸੁਹਾਗਾ ਪਾਇਆ, ਰੋਟੀ ਖਾਣ ਦਿਆ ਮੁੰਡਾ। ਹੁਣ ਕੇਰਨ ਦਾ ਕਣਕ ਇੱਧਰ ਦੋ ਸੌ ਪੈਂਹਠ ਪਿੱਛੇ ਪਾਈ ਡਰਿਲ ਪਾ ਲਿਆ ਆਪਾਂ ਟਰਾਲਾ ਛੇ ਸੌ ਪੰਜ ਪਿੱਛੇ। ਹੁਣ ਵੱਢਾਂਗੇ ਝੋਨਾ। ਇਹਦੇ ਪਿੱਛੇ ਪਾਇਆ ਸੁਹਾਗਾ, ਅੱਗੇ ਅੱਗੇ ਮਾਰੀ ਜਾਂਦੇ ਸੁਹਾਗਾ। ਉੱਧਰ ਕੇਰਨ ਦਾ ਕਣਕ, ਅੱਧੇ ਥਾਂ ਨੂੰ ਵੱਜਣ ਰਹਿੰਦਾ ਹਲੇ ਸੁਹਾਗਾ। ਇਹ ਮੁੰਡਾ ਰੋਟੀ ਖਾਣ ਗਿਆ ਹੈ। ਪਹੁੰਚ ਗਏ ਆ ਮਸ਼ੀਨ ਕੋਲ। ਹੁਣ ਲੱਗੇ ਆਪਾਂ ਖੜਨ ਮਸ਼ੀਨ, ਵੱਢਦੇ ਹਾਂ ਝੋਨਾ ਜਿਹੜਾ ਦੋ ਕਿੱਲੇ ਰਹਿ ਗਿਆ। ਅੱਜ ਅਸਲੀ ਸੀਜ਼ਨ ਖਤਮ ਹੋਣਾ, ਕਿਉਂਕਿ ਐਂਡ ਤੇ ਆ ਕੇ ਕੰਮ ਜ਼ਿਆਦਾ ਔਖਾ ਹੁੰਦਾ ਹੁੰਦਾ, ਥਾਂ ਗਿੱਲਾ ਵਾ। ਵੇਖੋ ਕੀ ਬਣਦਾ ਹੁਣ ਬਾਕੀ। ਅੰਦਰ ਸ਼ਾਮ ਨੂੰ ਸਾਫ਼ ਕਰਨ ਦੇ। ਬਸ ਅੱਜ ਐਂਡ ਦਾ ਦੇਣਾ, ਫਿਰ ਖੜਾਂਗੇ ਮਸ਼ੀਨ ਪਿੰਡ। ਚੱਲੇ ਹੁਣ ਆਪਾਂ ਵੱਢਣ ਝੋਨਾ।
ਉਹ ਦੋ ਕਿੱਲੇ ਰਹਿ ਗਿਆ, ਅੱਜ ਮੁੱਕ ਗਿਆ ਨਾ ਆਪਣਾ ਸੀਜ਼ਨ, ਹੋਏ ਨਾ ਕਦੋਂ ਖਲੋਤੇ ਆਪਣੇ ਰੋਟਾਵੇਟਰ। ਚਲਾ ਤੀ ਕੰਬਾਈਨ, ਬਸ ਇੰਨਾ ਕੀ ਥਾਂ ਹੀ ਆ ਵੱਢਣ ਵਾਲਾ। ਵੱਢਿਆ ਤੇ ਦੋ ਕੁ ਦਿਨ ਪਹਿਲਾਂ ਜਾਣਾ ਜਦੋਂ ਸਭ ਬਾਕੀ ਸਾਰਾ ਖਤਮ ਹੋ ਗਿਆ ਕੰਮ, ਪਰ ਥਾਂ ਗਿੱਲਾ ਸੀਗਾ ਇਹ ਤੇ ਮਸ਼ੀਨ ਤੁਰਦੀ ਨਹੀਂ। ਇੱਧਰ ਖੱਲੀਆਂ ਦੀਂਦੀਆਂ ਤੁਹਾਨੂੰ, ਉੱਥੇ ਜ਼ਿਆਦੀਆਂ ਇੱਧਰ ਇੱਕ ਤਰ ਕਰਕੇ ਹੁਣ ਅੱਜ ਵੱਢਣ ਲੱਗੇ। ਅੱਜ ਵੀ ਮਸਾਂ ਹੀ ਤੁਰਨ ਡਈ ਮਸ਼ੀਨ। ਚੱਲੀ ਜਾਂਦੀ ਆ ਮਸ਼ੀਨ। ਇੱਧਰ ਇੱਕ ਥਾਂ ਕਿੰਨਾ ਕਿੱਲਾ, ਇੱਧਰ ਘੱਟ ਆ, ਉਰਲੇ ਪਾਸੇ ਆ ਰਸਤੇ ਨੂੰ ਪਰ ਅੱਜ ਵੱਢ ਦੇਣਾ ਸਾਰਾ, ਔਖੇ ਸੌਖੇ ਹੋ ਗਏ। ਇੱਧਰ ਵੇਖੋ ਕਿੰਨਾ ਗਿੱਲਾ ਥਾਂ, ਮਸ਼ੀਨ ਸਲਿੱਪਾਂ ਮਾਰੀ ਜਾਂਦੀ ਹੈ। ਹੁਣ ਤਾਂ ਖਲੋ ਹੀ ਗਈ ਇੱਕ ਹਿਸਾਬ ਦੀ, ਇੱਦਾਂ ਤੁਰਦੀ ਆ ਆਪੇ ਖਲੋ ਖਲਾ ਕੇ। ਜਦੋਂ ਗੁੱਟੀ ਮਿੱਟੀ ਛੱਡ ਜਾਂਦੀ ਫੇਰ ਤੁਰ ਪੈਂਦੀ, ਜਦੋਂ ਭਰ ਜਾਂਦੀ ਗੁੱਟੀ ਫੇਰ ਰੁਕ ਜਾਂਦੀ। ਇੱਧਰ ਵੇਖੋ ਕਿੰਨਾ ਗਿੱਲਾ ਹੋਇਆ ਥਾਂ, ਹੁਣ ਬੈਕ ਲਿਆਉਣੀ ਪੈਂਦੀ ਮਸ਼ੀਨ ਸਿੱਧਾ ਕਟਰ ਲਾ ਕੇ।
ਟ੍ਰਿਪਾਂ ਮਾਰੀ ਜਾਂਦੀ ਆ। ਕਲੱਚ ਪਲੇਟ ਫਰੀਆਂ ਵਾਲੀ ਪਾਈ ਤਰ ਕਰਕੇ ਚੱਲੀ ਜਾਂਦੀ ਹੁਣ। ਪਹਿਲਾਂ ਸਿੰਪਲ ਹੀ, ਉਹ ਨਹੀਂ ਚੱਲਦੀ। ਤੇ ਵੇਖੋ ਕਿੱਦਾਂ ਟ੍ਰਿਪਾਂ ਮਾਰਦੀ। ਇੱਥੇ ਵੀ ਹਲੇ ਸਹੀ ਥੋੜਾ ਥਾਂ, ਉਹ ਜਰਾ ਗਿੱਲਾ ਉੱਧਰ, ਕਈ ਕਈ ਢੋੜੀਆਂ ਗਿੱਲੀਆਂ ਜ਼ਿਆਦੀਆਂ ਵਿੱਚ। ਉੱਧਰ ਦੇਖੋ ਕਿੰਨਾ ਗਿੱਲਾ ਥਾਂ, ਪੁੱਟਣੀ ਪਈ ਮਸ਼ੀਨ ਉੱਧਰਲੇ ਪਾਸੇ ਪਾਸੇ ਵਾਲੇ ਜਿਹੜੇ। ਵੱਢੀ ਜਾਂਦੇ ਆ ਝੋਨਾ, ਮਸ਼ੀਨ ਦੇ ਟਾਇਰ ਵੀ ਕਿੱਦਾਂ ਘੁੰਮਦੇ ਪਏ। RANDHAWA_FARM ਛੇ ਸੌ ਪੰਜ ਇੰਸਟਾਗ੍ਰਾਮ ਤੇ ਜਾ ਕੇ ਵੀ ਕਰ ਲਓ ਫੋਲੋ ਤੇ YouTube ਤੇ ਵੱਧ ਤੋਂ ਵੱਧ ਕਰੋ ਸਪੋਰਟ। ਝੋਨੇ ਦਾ ਕੰਮ ਗਿਆ ਵਾ ਅੱਜ ਨਿਬੜ, ਵੱਢਿਆ ਗਿਆ ਸਾਰਾ। ਕਣਕ ਵੀ ਬੀਜੀ ਗਈ ਹੈ, ਅੱਧੀ ਕੁ, ਅੱਧੀ ਰਹਿ ਗਈ ਹੈ। ਅੱਜ ਹੋ ਗਈ ਸਮਾਪਤੀ ਝੋਨੇ ਦੀ। ਝੋਨਾ ਗਿਆ ਵਾ ਆਪਣਾ ਵੱਢਿਆ, ਛੱਡ ਕੇ ਆਉਂਦੇ ਆ ਮਸ਼ੀਨ ਬਹਿ ਤੇ। ਹੁਣ ਨਾਲੇ ਇਹਨੂੰ ਖੜਾਂਗੇ ਪਿੰਡ, ਵੇਖਦੇ ਜਿੱਦਾਂ ਟਾਈਮ ਲੱਗਾ ਉਦੋਂ ਨੂੰ ਖੜਾਂਗੇ ਪਿੰਡ। ਇਹਦਾ ਕੰਮ ਤੇ ਨਿਬੜ ਗਿਆ ਵਾ, ਹੁਣ ਹੁੰਨੇ ਆ ਕਣਕ ਬੀਜਣ ਵੱਲ। ਚੱਲੀ ਜਾਂਦਾ ਇੱਧਰ ਟਰੈਕਟਰ ਦੋ ਸੌ ਪੈਂਹਠ, ਖੇਰੀ ਜਾਂਦੇ ਆ ਕਣਕ ਜਿਹੜੀ ਰਾਤ ਪੈਲੀ ਵਾਹੀ। ਦੋ ਤੇ ਫੇਰੇ ਰਹਿ ਗਏ ਉਦਾਂ। ਪਹੁੰਚ ਗਏ ਆ ਬੈਗ ਤੇ, ਡੱਕ ਤੇ ਆਪਾਂ ਸਾਰੇ ਟਰੈਕਟਰ। ਹੁਣ ਚੱਲਦੇ ਆ ਪਿੰਡ ਨੂੰ।